ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਹਾਂ ਇੱਕ ਵਾਰ ਫੇਰ ਨਵੀਂ ਵੀਡੀਓ ਲੈ ਕੇ। ਅੱਜ ਮੈਂ ਸਵੇਰੇ ਬਾੜੀ ਵਿੱਚ ਗਈ, ਜਦੋਂ ਦੇਖਿਆ ਉੱਥੇ ਕੋਈ ਸਬਜ਼ੀ ਸੁਬਜ਼ੀ ਦੇਖਣ ਗਈ ਸੀਗੀ। ਵੈਸੇ ਤਾਂ ਸਾਡੇ ਸ਼ਿਮਲਾ ਮਿਰਚ ਵਗੈਰਾ ਇਹਨਾਂ ਸੁੰਡੀਆਂ ਨੇ ਖਾ ਲਈਆਂ, ਗਰਮੀ ਨੇ ਮਾਰਤੀਆਂ, ਲੋ ਨੇ। ਸ਼ਿਮਲਾ ਮਿਰਚ ਸਾਡੇ ਦੁਬਾਰਾ ਮੁੜ ਕੇ ਲੱਗੀ ਨਹੀਂ ਅਤੇ ਵੇਲਾਂ ਬਹੁਤ ਜ਼ਿਆਦਾ ਵਧੀਆ ਪਈਆਂ ਸੀਗੀਆਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਇੱਕ ਤਾਂ ਵੇਲ ਲਾਈ ਹੋਈ ਸਾਡੀ ਕਚਰਿੰਡਿਆਂ ਦੀ, ਇੱਕ ਰਾਮ ਤੋਰੀ ਦੀ ਅਤੇ ਦੋ ਤਿੰਨ ਕੱਦੂਆਂ ਦੀ ਲਾਈਆਂ ਹੋਈਆਂ ਸੀਗੀਆਂ। ਬਟ ਫੁੱਲ ਬਹੁਤ ਆਉਂਦਾ, ਬਟ ਫਲ ਲੱਗਦਾ ਨਹੀਂ ਹੈਗਾ ਬਿਲਕੁਲ ਵੀ। ਇੱਕ ਅੱਧਾ ਕੱਦੂ ਲੱਗਿਆ ਸੀਗਾ, ਮੁੜ ਕੇ ਲੱਗਿਆ ਨਹੀਂ ਹੈਗਾ। ਆਹ ਦੇਖੋ, ਫੁੱਲ ਰਾਮ ਤੋਰੀ ਨੂੰ ਬਹੁਤ ਆਏ ਹੋਏ ਨੇ, ਬਟ ਲੱਗਦੇ ਹੈ ਨਹੀਂ। ਉੱਥੇ ਸੁੰਡੀ ਪੈ ਜਾਂਦੀ, ਕੀੜੇ ਮਕੌੜੇ ਜਿਹੇ ਖਾਣ ਲੱਗ ਜਾਂਦੇ ਨੇ। ਬਹੁਤ ਜ਼ਿਆਦਾ ਫੈਲੀ ਪਈ ਹੈ। ਕੁਛ ਮੀਂਹ ਪਈ ਜਾਂਦਾ ਨਾ, ਮੀਂਹ ਪੈਣ ਕਰਕੇ ਫਿਰ ਵੀ ਸਬਜ਼ੀ ਲੱਗੀ ਨਹੀਂ ਹੈਗੀ। ਜਿਹੜੀ ਲੱਗਦੀ ਮਾੜੀ ਮੋਟੀ, ਉਹ ਗਲ ਜਾਂਦੀ, ਖਰਾਬ ਹੋ ਜਾਂਦੀ ਹੈ। ਆਹ ਦੇਖੋ, ਬਹੁਤ ਜ਼ਿਆਦਾ ਫੈਲੇ ਪਏ ਨੇ ਅਤੇ ਘਾਹ ਵੀ ਬਹੁਤ ਹੋਇਆ ਪਿਆ ਅਤੇ ਗੁੱਡ ਗੁਡਈਏ ਦਾ ਹਾਲੇ ਤੱਕ ਕਿਸੇ ਕੋਲ ਟਾਈਮ ਲੱਗਿਆ ਨਹੀਂ ਹੈਗਾ। ਤੁਸੀਂ ਦੇਖ ਸਕਦੇ ਕਿੱਥੇ ਤੋਂ ਲੈ ਕਿੱਥੇ ਤੱਕ ਫੈਲੀਆਂ ਪਈਆਂ ਨੇ ਅਤੇ ਪਿੱਛੇ ਲੋਕਾਂ ਨੇ ਚਰੀ ਲਾਈ ਹੋਈ ਹੈ ਅਤੇ ਇੰਨਾ ਕੁ ਜ਼ਿਆਦਾ ਸੁਸਰਾ ਹੋਇਆ ਪਿਆ, ਘਸਮਾਨ ਪਾਇਆ ਪਿਆ ਪਿਆ ਕਿ ਡਰ ਲੱਗਦਾ ਜਾਣ ਨੂੰ। ਮੈਂ ਤਾਂ ਹੁਣ ਬਹੁਤ ਜ਼ਿਆਦਾ ਘਟਾ ਤਾ, ਕਿਉਂਕਿ ਸਬਜ਼ੀ ਵੀ ਨਹੀਂ ਕੋਈ ਲੱਗ ਰਹੀ ਹੈਗੀ। ਇਹਨੇ ਗਰਮੀ ਨੇ ਸਾਰਾ ਕੁਛ ਖਰਾਬ ਕਰਕੇ ਧਰਤਾ। ਆਹ ਦੇਖੋ, ਗਿੱਲਾ ਹੀ ਗਿੱਲਾ ਹੋਇਆ ਪਿਆ। ਕੱਖ ਪੱਟਿਆ ਸੀਗਾ ਇੱਕ ਹਫ਼ਤੇ ਪਹਿਲਾਂ, ਉਹ ਸੁੱਕ ਗਿਆ, ਉਹਨੂੰ ਫਿਰ ਅੱਗ ਲਾਵਾਂਗੇ। ਟਿੰਡੋ ਲੱਗੀ ਹੋਈ ਸੀਗੀ ਸਾਡੀ, ਟਿੰਡੋ ਪਹਿਲਾਂ ਬਹੁਤ ਉਤਰੀ ਹੈ, ਬਟ ਹੁਣ ਇਹਦੇ ਬੂਟੇ ਸੁੱਕ ਚੁੱਕੇ ਨੇ। ਭਿੰਡੀਆਂ ਜ਼ਰੂਰ ਲੱਗਦੀਆਂ ਨੇ ਅਤੇ ਬਤਾਊਂ ਇੱਕ ਅੱਧਾ ਉਤਰਿਆ ਆਉਂਦਾ, ਬਾਕੀ ਹੋਰ ਸਾਰੀਆਂ ਸਬਜ਼ੀਆਂ ਖਰਾਬ ਹੋ ਚੁੱਕੀਆਂ ਨੇ। ਗਰਮੀ ਨੇ, ਇੰਨੀ ਜ਼ਿਆਦਾ ਗਰਮੀ ਪਈ ਹੈ ਕਿ ਸਾਰੀਆਂ ਇਹਨਾਂ ਨੇ ਸਬਜ਼ੀਆਂ ਲਗਭਗ ਮਾਰ ਕੇ ਧਰਤੀਆਂ। ਆਹ ਮਿਰਚਾਂ, ਹਰੀਆਂ ਮਿਰਚਾਂ ਦੇ ਬੂਟੇ ਨੇ, ਇਹਨਾਂ ਨੂੰ ਇੰਨਾ ਜ਼ਿਆਦਾ ਫਲ ਆਇਆ ਹੋਇਆ, ਬਟ ਮਿਰਚਾਂ ਲੱਗਦੀਆਂ ਨਹੀਂ ਹੈਗੀਆਂ। ਜੇ ਲੱਗਦੀਆਂ ਵੀ ਨੇ ਤਾਂ ਥੋੜ੍ਹੀਆਂ ਬਹੁਤੀਆਂ ਲੱਗਦੀਆਂ ਨੇ। ਹੁਣ ਜਿਹੜੇ ਮੀਂਹ ਪੈਣੇ ਸਟਾਰਟ ਹੋ ਗਏ, ਹੁਣ ਸ਼ਾਇਦ ਮਾੜੇ ਮੋਟੇ ਉਤਰ ਜਾਣ, ਬਟ ਆਹ ਸ਼ਿਮਲਾ ਮਿਰਚ ਜਮਾਂ ਹੀ ਬਿਲਕੁਲ ਹੀ ਖਰਾਬ ਹੋ ਗਈ ਹੈ ਅਤੇ ਸ਼ਿਮਲਾ ਮਿਰਚ ਮੁੜ ਕੇ ਉਤਰੀ ਨਹੀਂ ਹੈਗੀ। ਆਹ ਦੇਖੋ, ਇਕੱਲੀਆਂ ਭਿੰਡੀਆਂ ਭਿੰਡੀਆਂ ਲੱਗਦੀਆਂ ਨੇ ਬਸ, ਕੱਖ ਹੀ ਬਹੁਤ ਜ਼ਿਆਦਾ ਹੋਇਆ ਪਿਆ।